ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਅੱਜ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ। ਡੇਰਾਬੱਸੀ ਦੇ ਪਟਵਾਰਖਾਨੇ ਦੇ ਵਿੱਚ ਉਹਨਾਂ ਵੱਲੋਂ ਅਚਨਚੇਤ ਰੇਡ ਕੀਤੀ ਜਾਂਦੀ ਹੈ ਤੇ ਇਸ ਮੌਕੇ ਦੇਖਿਆ ਜਾਂਦਾ ਕਿ ਪਟਵਾਰੀਆਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਉੱਥੇ ਕੰਮ ਕਰ ਰਹੇ ਪਟਵਾਰੀਆਂ ਦੇ ਕਰਿੰਦੇ ਵੀ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆਏ ਤੇ ਇੱਕ ਕਰਿੰਦੇ ਨੂੰ ਵੀ ਜਿਹੜਾ ਵਿਧਾਇਕ ਵੱਲੋਂ ਕਾਬੂ ਕੀਤਾ ਗਿਆ ਤੇ ਉਹਦੀਆਂ ਜੇਬਾਂ ਤੱਕ ਫਰੋਲ ਦਿੱਤੀਆਂ ਗਈਆਂ, ਕਿਉਂਕਿ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਦਾ ਵੱਡਾ ਦਾਅਵਾ ਸੀ ਕਿ ਉਹ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਨੂੰ ਨੱਥ ਪਾਉਣਗੇ ਤੇ ਇਸ ਲੜੀ ਤਹਿਤ ਅੱਜ ਇੱਕ ਵੱਡੇ ਐਕਸ਼ਨ ਦੇ ਵਿੱਚ ਵਿਧਾਇਕ ਨਜ਼ਰ ਆਏ ਤੇ ਉਹਨਾਂ ਨੇ ਸਬ ਤਹਿਸੀਲ ਜ਼ੀਰਕਪੁਰ ਨੂੰ ਲੈ ਕੇ, ਡੇਰਾਬੱਸੀ ਤਹਿਸੀਲ ਨੂੰ ਲੈ ਕੇ ਤੇ ਇਹਨਾਂ ਦੇ ਅਧੀਨ ਆਉਂਦੇ ਹੋਏ ਪਟਵਾਰ ਖਾਨਿਆਂ ਦੇ ਵਿੱਚ ਕੰਮ ਕਰ ਰਹੇ ਪਟਵਾਰੀਆਂ ਨੂੰ ਲੈ ਕੇ ਵੱਡੀ ਗੱਲ ਆਖ ਦਿੱਤੀ। ਤੇ ਆਓ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਵਿਧਾਇਕ ਨੇ ਜਿਹੜੀ ਅਫਸਰਾਂ ਦੀ ਵੀ ਲਾਹ ਪਾ ਕੀਤੀ।
ਬੰਦ ਬੰਦ ਇਹ ਪੱਕੀ ਜੋਬ ਹੈ ਤੇਰੀ ਹੈਂ? ਇਹਦੀ ਜੇਬਾਂ ਚੈੱਕ ਕਰੋ ਚੰਗੀ ਤਰ੍ਹਾਂ ਕਰ ਲਈ ਥੋੜੀ। ਹਾਲੇ ਤਾਂ ਚਾਹ ਵਾਲੇ ਖੋਖੇ ਤੇ ਗਿਆ ਨਹੀਂ ਪਿੱਛੇ, ਅੱਜ ਗਿਆ ਨਹੀਂ, ਚਾਹ ਵਾਲਾ ਖੋਖੇ ਦਾ ਟਾਈਮ ਬਾਅਦ ਚ ਹੈ। ਕਾਕਾ ਜੀ, ਮੈਂ ਤਹਿਸੀਲ ਚ ਆਇਆ ਜਾਂ ਕੋਈ ਜਿਹੜੀ ਅਹ, ਵੀ ਕਾਕਾ ਜੀ ਗੱਲ ਸੁਣੋ, ਬਹੁਤ ਪੈਸੇ ਇਹਦੇ ਕੋਲ ਬਟਵੇ 'ਚ ਕੁਛ ਨਹੀਂ ਹੈਗਾ ਇਹਦੇ। ਇਹ ਅਹ, ਮੇਰੇ ਕੋਲ ਦੀਆਂ ਫੋਟੋ ਕਲਿੱਕਸ ਹੈਗੀਆਂ ਬੰਦਿਆਂ ਦੀ। ਇੱਥੇ ਕੋਈ ਚਾਹ ਦਾ ਖੋਖਾ ਪਿੱਛੇ ਲੋਕਾਂ ਦੇ ਠੱਗੀ ਮਾਰ ਕੇ ਪੈਸੇ ਲੁੱਟ ਕੇ ਤਾਂ ਬਾਅਦ ਚ ਸ਼ਾਮ ਨੂੰ ਇੱਥੇ ਕਿ ਤੁਹਾਡੇ ਪਟਵਾਰੀ ਵੀ ਆ ਇੱਕ ਦੋ, ਉਹਨਾਂ ਦੇ ਨਾਮ ਮੈਂ ਹੁਣੇ ਦੱਸਦਾ ਤੁਹਾਨੂੰ। ਅਜੇ ਕੱਲ੍ਹ ਨੂੰ ਜਲੂਸ ਕੱਢਣਾ ਬਹੁਤਾ ਤੇ ਉਹਨਾਂ ਨੂੰ ਚੈੱਕ ਕਰ। ਤੁਹਾਡੀ ਕੀ ਪੋਸਟ ਹੈ ਜੀ?
ਸਰ, ਮੈਂ ਕੰਨਗੋ ਲਾਲੜੂ।
ਹੈਂ? ਤੁਸੀਂ ਬਾਹਰ ਤੁਰੇ ਫਿਰਦੇ ਹੋ?
ਕੰਨਗੋ ਲਾਲੜੂ। ਸਰ, ਚਿੱਠੀ ਲਿਖਾ ਕੇ ਆਇਆ ਸਰ ਉਹਨਾਂ ਨੂੰ, ਡਿਸਕਸ ਕਰਕੇ ਆਇਆ ਸੀ।
ਤੁਸੀਂ ਪਟਵਾਰੀ ਹਾਜ਼ਰ ਹੈ ਸਾਰੇ?
ਹਾਂਜੀ ਹਾਂਜੀ।
ਸਾਰੇ ਹਾਜ਼ਰ ਹੈ, ਪੱਕੀ ਗੱਲ ਹੈ? ਆਓ ਚੈੱਕ ਕਰੋ, ਆਓ ਜੀ। ਇਹ ਬੰਦੇ ਨੂੰ ਰੱਖੋ ਜੀ, ਉਹਨੂੰ ਕੋਲ। ਹੂਟਰ ਮਾਰਤਾ ਇਹਨਾਂ ਨੇ, ਬੇਬਕੋ ਨੂੰ ਕਹਿੰਦਾ ਹੂਟਰ ਨਾ ਮਾਰਿਆ ਕਰੋ। ਉਹ ਬੰਦੇ ਹੁਣ ਆਏ। ਇੱਕ ਮਿੰਟ ਬੀਬਾ ਜੀ, ਉੱਪਰ ਕੌਣ ਹੈ ਤੇਰੇ? ਹੈ ਕਿਹੜਾ ਉੱਪਰ, ਕਿਹੜਾ ਪਟਵਾਰੀ? ਹੁਣੇ ਬੜੇ ਆ, ਬੁਲਾਓ। ਉਹ ਹੁਣੇ ਮੈਨੂੰ ਦੇਖ ਕੇ ਅੰਦਰ ਐਂਟਰ ਕੀਤੀ, ਉਹ ਬਾਹਰ ਆਓ, ਇੱਥੇ ਰੱਖੋ, ਆਓ। ਔਰ ਕੀ ਦੱਸੋ? ਅੱਛਾ, ਇਹ ਨਹੀਂ ਹੈ।
ਆਪਣਾ ਸਰ ਇੱਥੇ ਅ, ਸਰ ਹਾਂਜੀ ਜੀ, ਹਾਂਜੀ। ਨਹੀਂ ਸਰ, ਮੇਰਾ ਦਫ਼ਤਰ ਹੈ ਜੀ। ਅ, ਦਫ਼ਤਰ ਕਾਨੂੰਗੋ ਇੱਧਰ ਹੈ ਸਰ, ਅ, ਪਟਵਾਰੀ ਕਾਨੂੰਗੋਲ ਕੇ ਡੇਰਾ ਸੀ।
ਟਾਈਮ ਟਾਈਮ ਨਾਲ, ਟਾਈਮ ਨਾਲ। ਤੁਸੀਂ ਨਵੇਂ ਆਏ ਹੋ ਤਾਂ ਕਰਕੇ ਮੈਂ ਹੁਣ ਅਗਲੀ ਗੱਲ ਨਹੀਂ ਕਹਿਣਾ ਚਾਹੁੰਦਾ।
ਅ, ਆ
ਟਾਈਮ ਨਾਲ ਸਵੇਰੇ ਨੌ ਵਜੇ ਦਾ ਦਫ਼ਤਰ ਦਾ ਟਾਈਮ ਕੀ ਹੈ?
ਜੀ ਸਰ, ਜੀ ਸਰ, ਜੀ। ਨੌ ਵਜੇ ਸਰ।
ਹੁਣ ਕੀ ਟਾਈਮ ਹੈ?
ਅ, ਸਰ ਸਾਢੇ ਦਸ ਹੋਣਾ ਵਜੇ।
ਵਜਾ ਹੈ।
ਅ, ਸਰ ਫਰਦ ਕੇਂਦਰ ਜੀ, ਫਰਦ ਕੇਂਦਰ ਗਿਆ ਜੀ।
ਕੀ ਕੰਮ ਸੀਗਾ ਤੁਹਾਡਾ?
ਹਾਂਜੀ, ਫਰਦ ਕੇਂਦਰ ਸਰ, ਉਹ ਪੈਨੈਂਸੀ ਰਜਿਸਟਰ ਲੈਣ ਗਿਆ ਸੀ ਮੈਡਮ ਲਈ।
ਕੀ ਕੰਮ ਸੀਗਾ? ਚਲੋ, ਤੁਸੀਂ ਨਵੇਂ ਹੋ ਤੇ ਆਪਣੀ ਰਿਪੋਰਟ ਤਹਿਸੀਲਦਾਰ ਸਾਹਿਬ ਨੂੰ ਭੇਜੋ।
ਜੀ ਸਰ, ਜੀ ਸਰ।
ਹੋਰ ਕਿਹੜਾ ਪਟਵਾਰੀ ਇੱਥੇ ਹੈ ਕੋਈ? ਇਹ ਗਰਾਹੀ ਕਰਦਾ ਨਹੀਂ ਹੈ ਕਿਤੇ?
ਇੱਧਰ ਸ਼ਾਮ
ਇੱਥੇ ਦੇਖੋ, ਆਹ ਜਿਹੜਾ ਕੁੱਤਾ ਪਟਵਾਰੀ ਹੈ ਤੇ ਮੋਟੇ ਪੈਸੇ ਠੱਗਦਾ ਲੋਕਾਂ। ਕੱਲ ਵੀ ਪੈਸੇ ਲੈ ਕੇ ਚਾਹ ਦੀ ਦੁਕਾਨ ਤੇ ਘੱਲੇ ਆ। ਇਹਨਾਂ ਦੇ ਕੰਨ ਖਿੱਚ ਲਓ, ਨਹੀਂ ਤਾਂ ਇਹਦਾ ਇਲਾਜ ਕਰੋ। ਮੈਨੂੰ ਬਣਾ ਕੇ ਦਿਓ ਰਿਪੋਰਟ, ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਨਾ ਦਫਾ ਕਰਦੇ ਆਂ ਕਰਪਟ ਬੰਦੇ ਦਾ। ਕੀ ਨਾਂ ਕੀ ਹੈ ਇੱਥੇ ਪਟਵਾਰੀ ਕੌਣ ਬੈਠਦਾ?
ਅਹ ਵਿਹੜੇ ਦੇ ਪਟਵਾਰੀ ਸਾਹਿਬ ਬੈਠਦੇ ਨੇ, ਸ਼ਾਮ ਸਿੰਘ, ਸ਼ਾਮ ਸਿੰਘ ਨਾਮ।
ਕੌਣ ਬੇੜਾ ਪਟਵਾਰੀ ਸਾਹਿਬ ਕਿਹੜਾ? ਸ਼ਾਮ ਸਿੰਘ। ਇਹਨੂੰ ਬੁਲਾਓ ਜੀ ਫੌਰਨ ਕਰੋ।
ਪੁੱਛ ਕੇ ਫੋਨ ਕਰੀਏ, ਪੁੱਛ ਕੇ ਫੋਨ ਕਰੀਏ।
ਇਹਦਾ ਟਾਈਮ ਕੀ ਹੈ? ਕਿੱਥੇ ਹੈ ਹੁਣ? ਫੋਨ ਕਰੋ, ਫੋਨ ਕਰੋ, ਗੱਲ ਕਰਾਓ। ਇਧਰ ਆਓ ਕਾਕਾ ਜੀ, ਅੰਦਰ ਆ ਗੱਲ ਕਰਾਓ ਮੇਰੀ, ਅੰਦਰ ਆ ਗੱਲ ਕਰੋ।
ਜੀ ਸਰ, ਜੀ ਸਰ।
ਦੇਖੋ, ਏਡੇ ਤਹਿਸੀਲਦਾਰ ਝੂਠੇ ਲੋਕ ਨੇ, ਮੈਂ ਤਾਂ ਹੈਰਾਨ ਹਾਂ ਯਾਰ। ਕੀ ਕਰੇਗਾ ਇਮਾਨਦਾਰ ਤਹਿਸੀਲਦਾਰ? ਜਿੰਨੇ ਮਰਜ਼ੀ ਇਮਾਨਦਾਰ ਨੇ ਕਰ ਲਓ। ਮੇਰਾ ਨਾਂ ਨਹੀਂ ਲੈਣਾ।
ਜੀ ਸਰ।
ਸਪੀਕਰ ਔਨ ਕਰੋ, ਮੇਰੇ ਨੇੜੇ ਆ ਜਾਓ।
ਜੀ ਸਰ।
ਇਹਨਾਂ ਨੂੰ ਕੀ ਸੀਗਾ, ਕੀ ਦਿੱਤਾ ਕੰਮ?
ਸਮਗੌਲੀ ਸਰਕਲ ਸੀ ਪਟਵਾਰੀ।
ਸਮਗੌਲੀ ਸੰਡੇ ਸਰ।
ਕਿੰਨੇ ਕੁ ਵਜੇ ਆਏ ਤੁਸੀਂ?
ਨੌ ਵਜੇ ਆ ਗਏ।
ਪੱਕਾ?
ਹਾਂਜੀ।
ਬਾਹਰ ਵੀਡੀਓਗ੍ਰਾਫੀ ਵੀ ਹੋਈ ਅੱਜ।
ਹਾਂਜੀ ਸਰ, ਆ ਗਏ।
ਦੇਖ ਲਿਓ, ਮੈਂ ਤਹਿਸੀਲਦਾਰ ਸਾਹਿਬ ਨੂੰ ਦੇਣੀ ਜਾਂਦੇ।
ਹਾਂਜੀ ਸਰ, ਆ ਗਏ। ਹਾਂ ਹਾਂ।
ਬਈ, ਕਿੰਨੇ ਵਜੇ ਆਉਂਦੇ ਹੋ?
ਸਰ ਨੌ ਵਜੇ।
ਹੈਂ?
ਨੌ ਵਜੇ।
ਤੁਹਾਡੀ ਸ਼ਿਕਾਇਤਾਂ ਬਹੁਤ ਬੇਟਾ ਜੀ, ਜੌਬ ਨਹੀਂ ਮਿਲਦੀ। ਤੁਹਾਡੀ ਸ਼ਿਕਾਇਤਾਂ ਬਹੁਤ ਹੈ, ਹਰ ਪੱਖੋਂ ਸ਼ਿਕਾਇਤਾਂ ਤੁਹਾਡੀਆਂ। ਤੁਹਾਨੂੰ ਤੁਹਾਡੇ ਤਹਿਸੀਲਦਾਰ ਸਾਹਿਬ ਦੱਸ ਦੇਣਗੇ, ਸੁਧਾਰ ਦਿਓ, ਠੀਕ ਕਰਾਂਗੇ।
ਠੀਕ।
ਮੇਰੀ ਗੱਲ ਫੋਲੋ ਕੀਤੀ? ਕੀ ਕਿਹਾ ਮੈਂ?
ਹਾਂਜੀ ਹਾਂਜੀ। ਕੋਈ ਨਹੀਂ ਸਰ, ਜਿਵੇਂ ਤੁਸੀਂ ਕਹਿ ਰਹੇ ਹੋ।
ਮੈਂ ਕਿਹਾ ਕੀ ਹੈ?
ਜਿਵੇਂ ਤੁਸੀਂ ਕਹਿ ਰਹੇ ਹੋ ਸਰ।
ਮੈਨੂੰ ਕੋਈ ਦੱਸੋ ਮੈਂ ਕੀ ਕਿਹਾ?
ਸਰ, ਤੁਸੀਂ ਕਿਹਾ ਕਿ ਸ਼ਿਕਾਇਤਾਂ ਹੋ ਰਹੀਆਂ ਨੇ। ਕੋਈ ਨਹੀਂ ਸਰ, ਜੋ ਵੀ ਕੋਈ ਕੋਈ ਵੀ ਪ੍ਰੋਬਲਮ ਹੋਈ, ਮੈਂ ਆਪੇ ਸਰ ਨਾਲ ਕਰਕੇ ਡਿਸਕਸ ਸੋਲਵ ਕਰਦਾ।
ਹਾਂ, ਇੱਕ ਹੋਰ ਵੀ ਗੱਲ ਕਹੀ ਹੈ ਮੈਂ। ਨੌਕਰੀ ਬੇਟੇ ਨਹੀਂ ਮਿਲਦੀ।
ਹਾਂਜੀ ਹਾਂਜੀ ਸਰ।
ਅੱਜ ਕੱਲ੍ਹ ਪੰਜਾਹ ਹਜ਼ਾਰ ਨੌਕਰੀ ਮਾਨ ਸਾਹਿਬ ਨੇ ਦਿੱਤੀ ਹੈ ਤੇ ਇਹ ਧਿਆਨ ਰੱਖਿਓ, ਮੈਂ ਕਿਸੇ ਦਾ ਨੁਕਸਾਨ ਕਰਕੇ ਰਾਜੀ ਨਹੀਂ, ਬਟ ਤੁਸੀਂ ਟੇਕ it seriously.
ਜੀ ਸਰ। ਠੀਕ ਹੈ ਸਰ।
ਮੈਂ ਅੱਜ ਸਾਲ ਬਾਅਦ ਤੁਹਾਡੇ ਵਿਜ਼ਿਟ ਕੀਤਾ, ਟੇਕ it serious.
ਜੀ ਸਰ।
ਤੁਹਾਡੀਆਂ ਬਹੁਤ ਕੰਪਲੇਂਟਾਂ ਨੇ।
ਠੀਕ ਹੈ ਸਰ।
ਹੁਣ ਮੈਂ ਇਹ ਤਾਂ ਕੈਮਰੇ ਦਾ ਬੜਾ ਸਿਆਪਾ, ਨਹੀਂ ਤਾਂ ਮੈਂ ਤੁਹਾਨੂੰ ਕੰਪਲੇਂਟ ਵੀ ਦੱਸ ਦਿੰਦਾ ਕੀ ਹੈ।
ਠੀਕ ਹੈ ਸਰ, ਕੋਈ ਨਹੀਂ।
Red handed video, red handed. ਤਹਿਸੀਲਦਾਰ ਸਾਹਿਬ ਤਿੰਨ ਚਾਰ ਨੇ, ਦੇਖ ਲਿਓ।
ਸਾਡੀ ਰਿਵਿਊ ਨਹੀਂ ਹੁੰਦੀ ਹੈਗੀ।
ਅੱਗੇ ਤੁਸੀਂ ਬਹੁਤ ਲੇਟ ਹੋ, ਤੁਸੀਂ ਵੀ ਦਫ਼ਤਰ ਬਹੁਤ ਲੇਟ ਆਏ ਹੋ ਅੱਜ।
ਨਹੀਂ, ਨੌ ਵਜੇ ਆ ਗਏ।
ਮੈਂ ਉਹਦੇ ਦੇਖ ਲਿਆ, ਬਾਹਰ ਬੰਦਾ ਵੀਡੀਓ ਬਣਾ ਰਿਹਾ, ਵੀਡੀਓਗ੍ਰਾਫੀ ਕਰ ਰਿਹਾ ਸੀ ਬੰਦੇ ਬਾਹਰ।
ਨਹੀਂ, ਨੌ ਵਜੇ ਆ ਗਏ ਜੀ ਸਰ।
ਮੰਨ ਲਓ, ਟਾਈਮ ਟੇਕ it seriously ਹੈ, ਟਾਈਮ ਨਾਲ। ਤੇਰਾ ਨਾਂ ਕੀ ਹੈ?
ਧਰਮਵੀਰ ਹੈ ਜੀ।
ਤੁਹਾਡੇ ਪੈਂਡਿੰਗ ਹੈ? ਪੈਂਡਿੰਗ ਕਿੰਨੇ ਕੰਮ ਤੁਹਾਡਾ?
ਪੈਂਡਿੰਗ ਦਾ ਕੁਛ ਨਹੀਂ, ਟਾਈਮ ਤੇ ਚੱਲਦਾ ਜੀ।
ਹੋਰ ਵੀਰ ਜੀ, ਟਾਈਮ ਨਾਲ ਆਇਆ ਕਰੋ ਯਾਰ। ਅੱਜ ਵੀ ਲੇਟ ਆ ਬੰਦੇ ਸਾਰੇ, ਤੁਸੀਂ ਵੀ ਲੇਟ ਹੋ, ਪਤਾ ਨਾ ਆਪਾਂ ਗੁਆਂਢੀ ਹਾਂ ਸਾਰੇ। ਤੇ ਟੇਕ it seriously, video ਬੜੀਆਂ ਵਾਇਰਲ ਹੋਣੀਆਂ ਤੁਹਾਡੀਆਂ। ਆਪਣੇ ਆਪਣੇ ਤਹਿਸੀਲਦਾਰ ਸਾਹਿਬ ਨੂੰ ਪੁੱਛ ਲਓ, ਲੈ ਲਓ ਕਲਿੱਪਸ ਇਹਨਾਂ ਤੋਂ।